ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰੇ ਨਾਲ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਪਿਛਲੇ ਕਈ ਦਿਨਾਂ ਤੋਂ ਬਹੁਤ ਜ਼ਿਆਦਾ ਜਿਹੜੀ ਇਹ ਗਰਮੀ ਨੇ ਅੱਤ ਮਚਾਈ ਹੋਈ ਸੀ। ਲਗਾਤਾਰ ਜਿਹੜਾ ਟੈਂਪਰੇਚਰ ਵੱਧਦਾ ਜਾ ਰਿਹਾ ਸੀ। ਕਿ ਪਹਿਲਾਂ ਹੀ ਆਪਾਂ ਇੱਕ ਰੈੱਡ ਅਲਰਟ ਤੇ ਵੀਡੀਓ ਪਾ ਚੁੱਕੇ ਆ, ਜਿਹਦੇ 'ਚ ਦੱਸਿਆ ਜਾ ਰਿਹਾ ਸੀ ਕਿ ਰੈੱਡ ਅਲਰਟ ਜਿਹੜਾ ਹੈ ਪੰਜਾਬ ਦੇ ਵਿੱਚ ਕਰ ਦਿੱਤਾ ਗਿਆ ਸੀ ਕਿ ਜਿਹੜਾ ਤਾਪਮਾਨ ਆ ਉਹ ਵੱਧ ਸਕਦਾ ਆ ਪੰਜਾਹ ਡਿਗਰੀ ਤੱਕ। ਇੰਨੀ ਜ਼ਿਆਦਾ ਗਰਮੀ ਸੀ ਕਿ ਬਹੁਤ ਜ਼ਿਆਦਾ ਮੰਦੇ ਹਾਲਤ ਹੋ ਜਾਂਦੇ ਸੀ ਤੇ ਬਹੁਤ ਜ਼ਿਆਦਾ ਗਰਮੀ ਨੇ ਜਿਹੜੀ ਇਹ ਅੱਤ ਮਚਾਈ ਹੋਈ ਸੀ ਪੂਰੇ ਪੰਜਾਬ ਦੇ ਵਿੱਚ। ਇਸੇ ਦੌਰਾਨ ਇੱਕਦਮ ਅੱਜ ਦੀਆਂ ਜਿਹੜੀਆਂ ਖਬਰਾਂ ਸਾਹਮਣੇ ਆਈਆਂ ਨੇ, ਤੁਸੀਂ ਦੇਖਦੇ ਪਏ ਹੋ ਕਿ ਪੂਰੇ ਇਲਾਕੇ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਦੇ ਇਸ ਏਰੀਏ ਦੇ ਵਿੱਚ, ਪੂਰੇ ਜਿਹੜਾ ਆ ਏਰੀਏ ਦੇ ਵਿੱਚ ਪਹਿਲਾਂ ਤਾਂ ਬਹੁਤ ਤੇਜ਼ ਤੂਫਾਨ, ਝੱਖੜ, ਹਨੇਰੀ ਤੇ ਹਵਾ ਚੱਲੀ। ਠੰਡੀਆਂ ਹਵਾਵਾਂ ਤੇ ਤੱਤੀਆਂ ਹਵਾਵਾਂ ਮਿਕਸ ਹੋ ਕੇ ਇੰਨੀ ਜ਼ਿਆਦਾ ਜਿਹੜੇ ਬਵੰਡਰ ਉੱਠੇ ਕਿ ਸੜਕ ਦੇ ਉੱਤੋਂ ਦੀ ਲੰਘਣਾ ਵੀ ਸ਼ਾਇਦ ਮੁਸ਼ਕਲ ਹੋ ਰਿਹਾ ਸੀ। ਅਸੀਂ ਵੀ ਜਿਹੜਾ ਆ ਇੱਕ ਰਸਤੇ ਦੇ ਵਿੱਚ ਫਸ ਗਏ ਸੀ, ਜਿੱਥੇ ਬਹੁਤ ਜ਼ਿਆਦਾ ਘੱਟਾ ਮਿੱਟੀ ਨੇ ਸਾਡਾ ਜਿਹੜਾ ਮੂੰਹ ਸਿਰ ਭਰ ਦਿੱਤਾ। ਪਰ ਹੁਣ ਨਹੀਂ ਸਾਨੂੰ ਬਟਾਲਾ ਤੋਂ ਸਾਡੇ ਪੱਤਰਕਾਰ ਵਿੱਕੀ ਮਲਕ ਨੇ ਇਹ ਤਸਵੀਰਾਂ ਭੇਜਦੇ ਹੋਏ ਦੱਸਿਆ ਕਿ ਬਟਾਲਾ ਸ਼ਹਿਰ ਦੇ ਆਲੇ ਦੁਆਲੇ ਵੀ ਬਹੁਤ ਜ਼ਿਆਦਾ ਹਨੇਰ ਝੱਖੜ ਝੁੱਲਿਆ ਤੇ ਉਸ ਤੋਂ ਬਾਅਦ ਜਿਹੜਾ ਆ ਇੱਥੇ ਬਰਸਾਤ ਜਿਹੜੀ ਉਹ ਸ਼ੁਰੂ ਹੋ ਜਾਂਦੀ ਏ। ਤੁਹਾਨੂੰ ਦੱਸ ਦਈਏ ਕਿ ਗਰਮੀ ਤੋਂ ਇੱਕ ਤਰ੍ਹਾਂ ਦੀ ਜਿਹੜੀ ਹੈ ਰਾਹਤ ਦੇ ਦਿੱਤੀ ਹੈ ਬਰਸਾਤ ਨੇ। ਬਹੁਤ ਜ਼ਿਆਦਾ ਤਪਸ ਪੈ ਰਹੀ ਸੀ, ਬਹੁਤ ਜ਼ਿਆਦਾ ਗਰਮੀ ਸੀ, ਜਿਹਦੇ ਕਰਕੇ ਬਹੁਤ ਸਾਰੇ ਬੱਚੇ ਜਿਹੜੇ ਆ ਬਿਮਾਰ ਹੋ ਰਹੇ ਸੀ, ਜਿਹਦੇ ਕਰਕੇ ਬਹੁਤ ਸਾਰੇ ਲੋਕਾਂ ਨੂੰ ਜਿਹੜੀਆਂ ਪ੍ਰੋਬਲਮਾਂ ਆ ਰਹੀਆਂ ਸੀ। ਇਹਦੇ ਮੱਦੇਨਜ਼ਰ ਰੱਖਦੇ ਹੀ ਪੰਜਾਬ ਸਰਕਾਰ ਨੇ ਜਿਹੜੇ ਆ ਸਕੂਲਾਂ ਵਿੱਚ ਜਿਹੜੀਆਂ ਨੇ ਛੁੱਟੀਆਂ ਕਰ ਦਿੱਤੀਆਂ ਸੀ ਤੀਹ ਜੂਨ ਕਰਕੇ। ਉੱਥੇ ਤੁਹਾਨੂੰ ਦੱਸ ਦਈਏ ਕਿ ਛੁੱਟੀਆਂ ਤਾਂ ਸਕੂਲ ਦੇ ਵਿੱਚ ਹੋ ਗਈਆਂ, ਨਾਲ ਦੀ ਨਾਲ ਹੀ ਜਿਹੜਾ ਆ ਪੰਜਾਬ ਦੇ ਵਿੱਚ ਹਵਾ ਪਾਣੀ ਜਿਹੜਾ ਆ ਉਹ ਬਦਲ ਗਿਆ। ਇੱਕਦਮ ਮੌਸਮ ਨੇ ਕਰਵਟ ਲੈਂਦੇ ਹੋਏ ਜਿਹੜਾ ਆ ਆਪਣੇ ਆਪ ਨੂੰ ਦਿਖਾ ਦਿੱਤਾ ਤੇ ਬਹੁਤ ਹੀ ਠੰਡਾ ਮੌਸਮ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਜਿਹੜਾ ਆ ਪੂਰੇ ਪੰਜਾਬ ਦੇ ਇਹ ਕੁਝ ਇਹ ਏਰੀਏ ਦੇ ਵਿੱਚ ਜਿਹੜੀ ਆ ਠੰਡੀਆਂ ਹਵਾਵਾਂ ਦੇ ਨਾਲ ਨਾਲ ਜਿਹੜੀ ਇਹ ਬਹੁਤ ਤੇਜ਼ ਜਿਹੜੀ ਬਰਸਾਤ ਹੋ ਰਹੀ ਹੈ, ਜਿਹਦੇ ਨਾਲ ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜੀ ਇਹ ਗਰਮੀ ਤੋਂ ਰਾਹਤ ਮਿਲੀ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਕਿ ਪਹਿਲਾਂ ਜਿਹੜੀਆਂ ਤਸਵੀਰਾਂ ਤੁਸੀਂ ਦੇਖੀਆਂ ਨੇ, ਉਹਦੇ 'ਚ ਬਹੁਤ ਜ਼ਿਆਦਾ ਝੱਖੜ ਤੂਫਾਨ ਜਿਹੜਾ ਆਇਆ ਸੀ। ਉਸ ਤੋਂ ਬਾਅਦ ਜਿਹੜਾ ਆ ਹੌਲੀ ਹੌਲੀ ਇੱਥੇ ਜਿਹੜਾ ਆ ਮੀਂਹ ਵੀ ਜਿਹੜਾ ਪੈਣਾ ਸ਼ੁਰੂ ਹੋ ਗਿਆ, ਜਿਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਆ ਗਰਮੀ ਤੋਂ ਰਾਹਤ ਮਹਿਸੂਸ ਹੋਈ ਹੈ। ਗਰਮੀ ਤੋਂ ਰਾਹਤ ਪਾਉਣ ਦੇ ਨਾਲ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਖੁਸ਼ੀ ਵੀ ਦੇਖਣ ਨੂੰ ਮਿਲੀ ਤੇ ਕਿਤੇ ਨਾ ਕਿਤੇ ਜਿਹੜੇ ਆ ਲੋਕ ਆਪਣੇ ਘਰਾਂ ਨੂੰ ਆਉਂਦੇ ਹੋਏ ਇਹੀ ਗੱਲ ਕਹਿ ਰਹੇ ਸੀ ਕਿ ਸ਼ੁਕਰ ਆ ਰੱਬਾ ਤੂੰ ਕਰਵਟ ਲਈ, ਕਿਉਂਕਿ ਇਸ ਗਰਮੀ ਨਾਲ ਬਹੁਤ ਲੋਕ ਦੁਖੀ ਹੋਏ ਪਏ ਸਨ।
ਬਹੁਤ ਸੀ, ਤੁਸੀਂ ਵੀ ਇੱਥੇ ਕੰਮ ਕਰਦੇ ਹੋ, ਕਿੱਦਾਂ ਮੁਸ਼ਕਲ ਸੀ, ਕਿੱਦਾਂ?
ਬਹੁਤ ਮੁਸ਼ਕਲ ਆ ਰਹੀ ਸੀ। ਆ ਜਿਹੜੇ ਪਬਲਿਕ ਆ, ਇਹ ਵੀ ਬਹੁਤ ਪਰੇਸ਼ਾਨ ਸੀ ਤੇ ਬਹੁਤ ਗਰਮੀ ਪੈ ਰਹੀ ਸੀ। ਆਹ ਬਹੁਤ ਠੰਡਾ ਮੌਸਮ ਹੋ ਗਿਆ, ਕਿਸੇ ਪਾਸੇ ਮੀਂਹ ਪੈ ਗਿਆ ਲੱਗਦਾ।
ਹੂੰ।
ਹਾਂਜੀ।
ਲੱਗਦਾ ਕਿ ਇੱਕਦਮ ਜਿੱਦਾਂ ਰਾਹਤ ਜੀ ਮਹਿਸੂਸ ਹੋਈ ਹੈ?
ਹਾਂਜੀ, ਰਾਹਤ ਜਿਹੀ ਮਹਿਸੂਸ ਹੋਈ ਆ।
ਕੰਮ ਕਾਹਦਾ ਕਰਦੇ ਤੁਸੀਂ?
ਮੈਂ ਕੰਮ ਚਾਹ ਟੀ ਸਟਾਲ ਦਾ ਤੇ ਕੋਲਡ ਡਰਿੰਕ ਦਾ ਤੇ ਨਾਲ।
ਫਿਰ ਕਿੰਨੀ ਕੁ ਪਰੇਸ਼ਾਨੀ ਹੁੰਦੀ ਸੀ ਜਦੋਂ ਗਰਮੀ ਸੀ ਹੈਗੀ?
ਗਰਮੀ ਦੇ ਵਿੱਚ ਪੈਸੇ ਪਰੇਸ਼ਾਨੀ ਤਾਂ ਹੁੰਦੀ ਸੀ, ਪਰ ਫਿਰ ਵੀ ਜੋ ਆਪਣਾ ਕੰਮ ਹੈ ਉਹ ਕੰਮ ਤੇ ਕਰਨਾ ਹੀ ਪੈਣਾ ਸੀ ਮੈਨੂੰ।
ਲੇਕਿਨ ਚਲੋ ਇਹ ਰਾਹਤ ਹੈਗੀ ਹੈ ਕਿ ਮੌਸਮ ਦੇ ਵਿੱਚ ਜਿੱਦਾਂ
ਹਾਂਜੀ, ਮੌਸਮ ਬਹੁਤ ਵਧੀਆ ਹੋ ਗਿਆ, ਠੰਡਾ ਹੋ ਗਿਆ ਜੇ।
ਇਹ ਮੌਸਮ ਨਾਲ ਮੁਸ਼ਕਲਾਂ ਵੀ ਤੇ ਹੈਗੀਆਂ ਕਿਤੇ ਨਾ ਕਿਤੇ, ਕਿ ਕਿਤੇ ਲਾਈਟ ਚਲੇ ਜਾਣੀ ਜਾਂ ਕੋਈ ਹੋਰ ਰੁੱਖ ਡਿੱਗਦੇ ਆ ਜਾਂ
ਲਾਈ ਹਾਂਜੀ ਹਾਂਜੀ, ਉਹ ਤਾਂ ਮੁਸ਼ਕਿਲ ਆਉਂਦੀ ਹੁੰਦੀ ਜਦੋਂ ਹਨੇਰੀ ਆਉਂਦੀ ਹੈ ਤੇ ਝੱਖੜ ਆਉਂਦੇ, ਲਾਈਟ ਤੇ ਬੰਦ ਹੋ ਜਾਂਦੀ, ਫਿਰ ਮੁਸ਼ਕਿਲ ਹੋ ਜਾਂਦੀ ਥੋੜ੍ਹੀ ਜਿਹੀ।
ਇਹ ਬਾਊ, ਅੱਛਾ, ਕਿੱਦਾਂ ਦੇ ਮੌਸਮ ਕਿੱਦਾਂ ਦਾ ਹੁਣ?
ਰਾਜੂ ਮੇਰਾ ਨਾਮ। ਆ ਮੌਸਮ ਬਹੁਤ ਵਧੀਆ ਹੋ ਗਿਆ ਵਾ। ਸਵਾ ਆਪਣਾ ਦੋ ਤਿੰਨ ਦਿਨ ਹੋਏ ਕਾਫੀ ਗਰਮੀ ਪੈ ਰਹੀ ਹੈ ਤੇ ਆਪਣਾ ਬਹੁਤ ਜ਼ਿਆਦਾ ਦਿੱਕਤ, ਰੇਹੜੀ ਦੀ ਆਪਣਾ ਚਲਾਈ ਦਾ ਮੋਟਰਸਾਈਕਲ ਵਾਲੀ ਤੇ ਆਪਣਾ ਬਹੁਤ ਗਰਮੀ ਦੇ ਵਿੱਚ, ਤੇ ਹੁਣ ਥੋੜ੍ਹੀ ਜਿਹੀ ਰਾਹਤ ਮਿਲੀ ਹੈ ਤੇ ਮੌਸਮ ਦੀ ਫਿਰ ਮਾਲਕ ਦੀ ਕਿਰਪਾ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ।
ਕੰਮ ਕਾਹਦਾ ਕਰਦੇ ਤੁਸੀਂ?
ਆ ਮੇਰੀ ਰੇਹੜੀ ਮੋਟਰਸਾਈਕਲ।
ਫਿਰ ਕਿੰਨੀ ਕੁ ਪਰੇਸ਼ਾਨੀ ਹੁੰਦੀ ਸੀ ਜਦੋਂ ਫਿਰ?
ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਦੁਪਹਿਰੇ, ਇੰਨੀ ਕੁ ਗਰਮੀ ਹੁੰਦੀ ਕਿ ਅੱਖਾਂ ਲਾਲ ਹੋ ਜਾਂਦੀਆਂ ਤੇ ਗਰਮੀ ਬਹੁਤ ਜ਼ਿਆਦੀ ਆ।
ਆ ਲੱਗਦਾ ਹੈ ਕਿ ਇਹ ਮੌਸਮ ਇੱਕਦਮ ਬਦਲ ਜੂਗਾ?
ਇਹ ਮੌਸਮ ਇੱਕਦਮ ਲੱਗਦਾ ਨਹੀਂ, ਇਹ ਅਚਾਨਕ ਆਪਣਾ ਮਾਲਕ ਦੀ ਕਿਰਪਾ ਹੋ ਜਾਂਦੀ ਹੈ।